ਗੁੱਡ ਮਾਰਨਿੰਗ ਫਰੈਂਡਸ, ਮੈਂ doctor Karamjit Singh, homeopathy physician, super homeopathy clinic ਤੋਂ। ਕੀ ਹੋ ਰਿਹਾ ਵਾ ਇੰਸਟਾਗ੍ਰਾਮ ਤੇ? ਹਰ ਕੋਈ ਡੱਬੀ ਚੱਕ ਕੇ ਆ ਜਾਂਦਾ ਵਾ ਨਿੱਕੀ ਜੀ, ਆਪੋ ਆਪਣੇ ਟੋਟਕਾ ਦੱਸੀ ਜਾਂਦੇ ਆ। ਇਹ ਹੋਮੋਪੈਥਿਕ ਦਵਾਈ ਖਾ ਲਓ, ਇਹ ਗ੍ਰੰਥ 'ਚ ਲੱਭਿਆ ਨੁਕਤਾ ਵਾ, ਇਹ ਖਾ ਲਓ, ਇਹ ਪੁਰਸ਼ਾਂ ਦੀ ਕਮਜ਼ੋਰੀ ਵਾਸਤੇ ਬਹੁਤ ਤਗੜੀ ਚੀਜ਼ ਆ। ਇਹ ਭਸਮ ਮਾੜੀ ਆ, ਇਹ ਵੈਦ ਮਾੜੇ ਆ, ਇਹ ਚੀਜ਼ ਮਾੜੀ ਆ, ਬਸ ਇੱਕ ਸਾਡੀ ਚੀਜ਼ ਚੰਗੀ ਆ ਜੋ ਅਸੀਂ ਦੱਸ ਰਹੇ ਹਾਂ ਤੁਹਾਨੂੰ। ਅਗਰ ਪ੍ਰੀਮੈਚੁਰ ਇਜੈਕੂਲੇਸ਼ਨ ਦੀ ਸਮੱਸਿਆ ਹੈਗੀ ਹੈ, ਜਿਨ੍ਹਾਂ ਪੁਰਸ਼ਾਂ ਨੂੰ ਪ੍ਰੀਮੈਚੁਰ ਇਜੈਕੂਲੇਸ਼ਨ ਦੀ ਸਮੱਸਿਆ ਵਾ, ਇਰੈਕਟਾਈਲ ਡਿਸਫੰਕਸ਼ਨ ਦੀ ਸਮੱਸਿਆ ਵਾ, ਬਿਲਕੁਲ ਠੀਕ ਹੋ ਜਾਊਗੀ। ਕੋਈ ਭਸਮ ਨਹੀਂ ਕੰਮ ਕਰਦੀ ਐਂ ਕਰਕੇ, ਕੋਈ ਹੋਮੋਪੈਥਿਕ ਦਵਾਈ ਨਹੀਂ ਕਰਦੀ, ਕੋਈ ਟੋਟਕੇ ਕੰਮ ਨਹੀਂ ਕਰਦੇ। ਇਹ ਟੋਟਕੇਬਾਜ਼ ਤੁਹਾਨੂੰ ਬਰਬਾਦ ਕਰ ਦੇਣਗੇ। ਇਹ ਸਿਰਫ ਬੋਲਣ ਦਾ ਕੰਮ ਕਰਦੇ ਆ, ਇਹ ਸਿਰਫ ਆਪਣਾ ਪ੍ਰਚਾਰ ਕਰਦੇ ਆ। ਇਹਨਾਂ ਨੂੰ ਸਿਰਫ ਇੱਕ ਵਿਊ ਨਾਲ ਮਤਲਬ ਆ, ਸਾਨੂੰ ਵਿਊ ਹੋਣੀ ਚਾਹੀਦੀ ਆ। ਕੋਈ ਮਰਦਾ ਮਰੇ, ਕੋਈ ਕਿਡਨੀ ਖਰਾਬ ਹੁੰਦੀ, ਕਿਸੇ ਦਾ ਲਿਵਰ ਖਰਾਬ ਹੁੰਦਾ, ਕਿਸੇ ਦਾ ਕੁਛ ਹੁੰਦਾ ਹੋ ਜਾਵੇ, ਸਾਨੂੰ ਸਿਰਫ ਇੱਕ ਵਿਊ ਨਾਲ ਮਤਲਬ ਆ। ਇਹ ਨਹੀਂ ਵੇਖਦੇ ਕਿਹੜਾ ਵਾਤ ਦਾ ਰੋਗੀ ਆ, ਕਿਹੜਾ ਪਿੱਤ ਦਾ ਰੋਗੀ ਆ, ਕਿਹੜਾ ਕਫ ਦਾ ਰੋਗੀ ਆ। ਇਹ ਨਹੀਂ ਵੇਖਦੇ, ਹੋਮੋਪੈਥੀ ਨਹੀਂ ਵੇਖਦੇ ਕਿਹੜਾ ਸੋਰਾ ਦਾ ਮਰੀਜ਼ ਆ, ਕਿਹੜਾ ਸਕੋਸਲ ਦਾ ਮਰੀਜ਼ ਆ, ਕਿਹੜਾ ਸਿਫਿਲਿਸ ਦਾ ਮਰੀਜ਼ ਆ, ਕਿਹੜਾ ਟਿਊਬਰਕੁਲਿਨਮ ਦੀ ਹਿਸਟਰੀ ਆ। ਨਹੀਂ, ਇਹਨਾਂ ਨੂੰ ਇਹ ਸਮੱਸਿਆ ਆਈ ਕਿਵੇਂ ਆਈ? ਜੈਨੇਟਿਕ ਤਾਂ ਨਹੀਂ ਹੈਗੀ, ਕੋਈ ਰੋਗ ਤਾਂ ਨਹੀਂ ਸੀ ਪਹਿਲਾਂ, ਕੋਈ ਰੋਗ ਟੀਕੇ ਟਿਊਬਾਂ ਮਲਮਾਂ ਲਾਗੂ ਰੋਗ ਛੋਟੀ ਉਮਰ ਦਬਾਏ ਤਾਂ ਨਹੀਂ ਸੀਗਾ, ਟਾਈਫਾਇਡ ਤਾਂ ਨਹੀਂ ਸੀਗਾ, ਡੇਂਗੂ ਤਾਂ ਨਹੀਂ ਸੀਗਾ ਪਹਿਲਾਂ ਉਮਰੇ, ਕੋਈ ਇੰਜੈਕਸ਼ਨ ਤਾਂ ਨਹੀਂ ਲੱਗੇ, ਸ਼ੂਗਰ ਤਾਂ ਨਹੀਂ ਹੈਗਾ, ਥਾਇਰਾਇਡ ਤਾਂ ਨਹੀਂ ਹੈਗਾ, ਕਮਰ ਦਰਦ ਤਾਂ ਨਹੀਂ ਹੈਗੀ, ਬਲੱਡ ਪ੍ਰੈਸ਼ਰ ਤਾਂ ਨਹੀਂ ਵੱਧਦਾ, ਵੱਡੀ ਉਮਰ ਕਾਰਨ ਸਮੱਸਿਆ ਤਾਂ ਨਹੀਂ ਆ ਰਹੀ, ਨਸਾਂ ਤਾਂ ਨਹੀਂ ਕਮਜ਼ੋਰ ਹੋ ਗਈਆਂ, ਸੁਪਨ ਦੋਸ਼ ਕਰਕੇ ਜਾਂ ਧਾਂਤ ਪੈਣ ਕਰਕੇ ਵੀਰਜ ਤਾਂ ਨਹੀਂ ਪਤਲਾ ਹੋ ਗਿਆ, ਲਿਵਰ ਦਾ ਸਾਈਜ਼ ਤਾਂ ਨਹੀਂ ਵਧਿਆ ਵਾ, ਸਟ੍ਰੈਸ, ਡਿਪਰੈਸ਼ਨ ਜਾਂ ਐਂਜ਼ਾਈਟੀ ਦੀ ਸਮੱਸਿਆ ਤਾਂ ਨਹੀਂ ਹੈਗੀ, ਇਨਸਾਨ ਇਸ ਵਿੱਚੋਂ ਤਾਂ ਨਹੀਂ ਗੁਜ਼ਰ ਰਿਹਾ। ਨਹੀਂ, ਬਸ ਡੱਬੀ ਖਾ ਲਓ, ਆਹ 150 ਦੀ ਗੋਲੀ ਖਾ ਲਓ, ਇਹ ਚਵਨਪ੍ਰਾਸ਼ ਖਾ ਲਓ, ਇਹ ਸੋਨਾ ਭਸਮ ਖਾ ਲਓ, ਇਹ ਹੋਮੋਪੈਥਿਕ ਦਵਾਈ ਖਾ ਲਓ, ਇਹ ਦੇਸੀ ਟੋਟਕਾ ਖਾ ਲਓ, ਗ੍ਰੰਥ ਦਾ ਟੋਟਕਾ ਖਾ ਲਓ। ਇਹਨਾਂ ਪਿੱਛੇ ਲੱਗੋਗੇ ਨਾ ਤੁਸੀਂ, ਤੁਸੀਂ ਪਰਮਾਨੈਂਟ ਨਾਮਰਦ ਬਣ ਜਾਓਗੇ ਤੁਸੀਂ। ਇਹ ਸੱਚਾਈ ਆ ਗੱਲ ਦੀ। ਨਹੀਂ, ਸਾਡੀ ਦਵਾਈ ਜਿਹੜੇ ਲੋਕ ਨਹੀਂ ਖਾਂਦੇ, ਇਹਨਾਂ ਨੂੰ ਸਿਰਫ ਇੱਕ ਵਿਊ ਤੱਕ ਮਤਲਬ ਆ। ਤੁਸੀਂ ਸਾਡੀ ਦਵਾਈ ਖਾਓ। ਜਿਹੜੇ ਵੀ ਡਾਕਟਰ ਇਹ ਗੱਲ ਕਹਿੰਦੇ ਆ, ਡੱਬੀ ਚੱਕ ਕੇ ਮੂੰਹ ਚੱਕ ਕੇ ਆ ਜਾਂਦੇ ਆ। ਇਹ ਦਵਾਈ ਖਾਓ, ਤੁਸੀਂ ਬਿਲਕੁਲ ਠੀਕ ਹੋ ਜਾਓਗੇ। ਟੈਸਟ ਟਿਊਮਰ ਤਾਂ ਨਹੀਂ ਹੈਗੇ, ਵੈਰੀਕੋਸੀਲਸ ਵਿੱਚ ਸਮੱਸਿਆ ਤਾਂ ਨਹੀਂ ਹੈਗੀ, ਪੇਟ ਤਾਂ ਨਹੀਂ ਖਰਾਬ, ਜਿੰਨਾ ਕਰਕੇ ਇਹ ਜੋ ਸਪਰਮੀ ਦੀ ਸਮੱਸਿਆ ਵਾ, ਇਹ ਤੁਹਾਨੂੰ ਸੈਕਸ ਤੁਹਾਨੂੰ ਇਹ ਸਮੱਸਿਆ ਠੀਕ ਕਰਨ ਨਾ ਕਰਨ, ਤੁਹਾਡਾ ਲਿਵਰ, ਤੁਹਾਡੀ ਕਿਡਨੀ, ਤੁਹਾਨੂੰ ਹਾਰਟ ਦੇ ਅਟੈਕ, ਤੁਹਾਡਾ ਪੇਟ ਖਰਾਬ ਪੱਕਾ ਹੋਊਗਾ। ਇਹ ਤੁਹਾਨੂੰ ਪੱਕਾ ਤੁਹਾਨੂੰ ਬਰਬਾਦ ਕਰਨਗੇ। ਇਹ ਸਿਰਫ ਜਲਾਦ ਆ, ਇਹ ਵੈਦ ਡਾਕਟਰ ਨਹੀਂ ਹੈਗੇ, ਇਹ ਜਲਾਦ ਆ। ਇਹਨਾਂ ਨੂੰ ਸਿਰਫ ਵਿਊ ਨਾਲ ਮਤਲਬ ਆ। ਇੱਕ ਦੂਜੇ ਤੋਂ ਨਫ਼ਰਤ ਕਰਦੇ ਡਾਕਟਰ ਜਿੰਨੇ ਹੈਗੇ ਆ। ਇਸ ਕਰਕੇ ਇਹੋ ਜਿਹੇ ਜਲਾਦਾਂ ਤੋਂ, ਇਹੋ ਜਿਹੇ ਟੋਟਕੇਬਾਜ਼ਾਂ ਤੋਂ ਬਚ ਕੇ ਰਹੋ। ਇਹ ਤੁਹਾਨੂੰ ਪਰਮਾਨੈਂਟ ਬਰਬਾਦ ਕਰ ਦੇਣਗੇ। ਇਹਨਾਂ ਪਿੱਛੇ ਲੱਗ ਕੇ ਕੋਈ ਵੀ ਦਵਾਈ ਨਾ ਖਾਓ। ਤੁਸੀਂ ਦਵਾਈ ਨਹੀਂ, ਤੁਸੀਂ ਜ਼ਹਿਰ ਖਾ ਰਹੇ ਹੋ, ਕਿਉਂਕਿ ਜੋ ਪ੍ਰੀਮੈਚੁਰ ਇਜੈਕੂਲੇਸ਼ਨ ਦੀ ਸਮੱਸਿਆ ਵਾ, ਇਸ ਦੇ ਹੋਣ ਪਿੱਛੇ ਬਹੁਤ ਜ਼ਿਆਦਾ ਕਾਰਨ ਆ, ਬਹੁਤ ਲੰਮੀ ਚੌੜੀ ਹਿਸਟਰੀ ਆ। ਅਗਰ ਤੁਸੀਂ ਇਹਨਾਂ ਪਿੱਛੇ ਲੱਗ ਕੇ ਦਵਾਈ ਖਾਓਗੇ ਤਾਂ ਪਰਮਾਨੈਂਟ ਬਲੌਕ ਨਾਮਰਦ ਹੋ ਜਾਓਗੇ। ਧੰਨਵਾਦ।